Punjab ਦੀ ਰਾਜਨੀਤੀ ਵਿੱਚ ਕਿਸੇ ਸਮੇਂ Congress ਦੇ ਬੁਲਾਰੇ ਤੇ ਆਵਾਜ਼ੇ ਪੰਜਾਬ ਦੇ ਨਾਮ ਨਾਲ ਜਾਣੇ ਜਾਂਦੇ ਜਗਮੀਤ ਸਿੰਘ ਬਰਾੜ ਪਿਛਲੇ ਕੁਝ ਸਮੇਂ ਤੋਂ ਸਿਆਸਤ ਦੇ ਹਾਸ਼ੀਏ ਤੇ ਚੱਲ ਰਹੇ ਨੇ। ਉਹ ਸ਼੍ਰੋਮਣੀ Akali Dal ਵਿੱਚ ਸ਼ਾਮਲ ਹੋ ਸਕਦੇ ਨੇ। ਸੂਤਰਾਂ ਮੁਤਾਬਕ ਉੱਨੀ ਅਪ੍ਰੈਲ ਨੂੰ ਸ਼੍ਰੋਮਣੀ Akali Dal ਪ੍ਰਧਾਨ Sukhbir Badal ਮੁਕਤਸਰ ਦੌਰੇ ਤੇ ਰਹਿਣਗੇ। ਇਸ ਦੌਰਾਨ ਉਹ ਬਰਾੜ ਨੂੰ Akali Dal 'ਚ ਸ਼ਾਮਲ ਕਰਵਾ ਸਕਦੇ ਨੇ। ਗੌਰਤਲਬ ਹੈ ਕਿ Jagmeet Brar ਨੇ ਪਹਿਲਾਂ ਲੋਕ ਸਭਾ ਚੋਣ ਫਿਰੋਜ਼ਪੁਰ ਹਲਕੇ ਤੋਂ ਉੱਨੀ ਸੌ ਉਣਾਨਵੇਂ 'ਚ ਲੜੀ ਸੀ, ਜਿਸ ਵਿੱਚ ਉਹ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਧਿਆਨ ਸਿੰਘ ਮੰਡ ਤੋਂ ਹਾਰ ਗਏ ਸਨ। ਉੱਨੀ ਸੌ ਅਠਾਨਵੇਂ ਵਿੱਚ ਫਰੀਦਕੋਟ ਤੋਂ Sukhbir Badal ਹਾਰ ਗਏ, ਪਰੰਤੂ ਉੱਨੀ ਸੌ ਨੜਿਨਵੇਂ ਵਿੱਚ ਪੰਜਾਬ 'ਚ ਸ਼੍ਰੋਮਣੀ Akali Dal ਭਾਜਪਾ ਗੱਠਜੋੜ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦੇ ਅਤੇ ਦੇਸ਼ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਲਹਿਰ ਦੇ ਬਾਵਜੂਦ Jagmeet Brar ਨੇ Sukhbir Badal ਨੂੰ ਇਕਵੰਜਾ ਸੌ ਅਠਤਾਲੀ ਵੋਟਾਂ ਨਾਲ ਹਰਾ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ Congress ਤੋਂ ਕਿਨਾਰੇ ਤੇ ਕਰ ਦਿੱਤਾ ਗਿਆ ਤੇ ਪਿਛਲੇ ਲੰਬੇ ਸਮੇਂ ਤੋਂ ਉਹ ਸਿਆਸੀ ਹਾਸ਼ੀਏ ਤੋਂ ਬਾਹਰ ਨਜ਼ਰ ਆ ਰਹੇ ਸੀ। ਨਵਜੋਤ ਸਿੰਘ ਸਿੱਧੂ ਦੇ ਬਿਆਨ ਤੋਂ ਬਾਅਦ ਹੁਣ ਸਿਆਸਤ ਗਰਮਾਉਣੀ ਸ਼ੁਰੂ ਹੋ ਗਈ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਭਾਜਪਾ ਜਿਸ ਤਰ੍ਹਾਂ ਨਾਲ ਧਰਮ ਦੇ ਨਾਮ ਤੇ ਵੋਟ ਮੰਗਣ ਦੀ ਗੱਲ ਕਹਿ ਰਹੀ ਹੈ, ਸਿੱਧੂ ਨੂੰ ਘੇਰ ਰਹੀ ਹੈ, ਉਸ ਤੋਂ ਲੱਗਦਾ ਹੈ ਕਿ ਸਿੱਧੂ ਲਈ ਆਉਣ ਵਾਲੇ ਦਿਨਾਂ 'ਚ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਸਿੱਧੂ ਦਾ ਬਚਾਅ ਕਰਦਿਆਂ ਕਾਂਗਰਸੀ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਦਾ ਕਹਿਣਾ ਆ ਕਿ ਜਿਸ ਵੀ ਧਰਮ ਜਾਂ ਜਿਸ ਵੀ ਸ਼੍ਰੇਣੀ ਦੇ ਲੋਕਾਂ ਦੇ ਕੋਲ ਜਾਇਆ ਜਾਂਦਾ ਆ, ਉਹਨਾਂ ਨੂੰ ਹੀ ਸੰਬੋਧਿਤ ਹੋ ਕੇ ਵੋਟ ਮੰਗੀ ਜਾਂਦੀ ਹੈ। ਪਰ ਇਸ ਵਿਚਕਾਰ ਰਾਜਕੁਮਾਰ ਵੇਰਕਾ ਦੀ ਵੀ ਜ਼ੁਬਾਨ ਫਿਸਲਦੀ ਨਜ਼ਰ ਆਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਹਿੰਦੂਆਂ ਨੂੰ ਵੀ ਕਹਿੰਦੇ ਹਾਂ ਕਿ ਉਹ ਸਿਕਸਰ ਮਾਰਨ ਅਤੇ ਮੋਦੀ ਨੂੰ ਹਰਾਉਣ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ Congress ਦੇ ਵਿਚਕਾਰ ਗੁੱਟਬੰਦੀ ਨਜ਼ਰ ਆ ਰਹੀ ਹੈ, ਉਸ ਨੂੰ ਦੇਖਦਿਆਂ ਆਉਣ ਵਾਲੇ ਦਿਨਾਂ ਦੇ ਵਿੱਚ Congress ਦੇ ਲਈ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਰਣਨੀਤੀ ਘੜਨ ਦੇ ਲਈ ਮੁੱਖ ਮੰਤਰੀ Capt Amarinder ਸਿੰਘ ਵੱਲੋਂ ਤਮਾਮ ਮੰਤਰੀਆਂ ਤੇ ਆਗੂਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਪਰ ਇਸ ਮੀਟਿੰਗ ਤੋਂ ਬਾਅਦ ਵੀ ਨਾਰਾਜ਼ ਆਗੂਆਂ ਦੀ ਨਾਰਾਜ਼ਗੀ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਮੀਟਿੰਗ 'ਚ ਹਿੱਸਾ ਲੈਣ ਲਈ ਪਹੁੰਚੇ ਵਿਧਾਇਕ ਸੁਰਜੀਤ ਧੀਮਾਨ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਉਹਨਾਂ ਦਾ ਬੇਟਾ ਟਿਕਟ ਦਾ ਦਾਅਵੇਦਾਰ ਸੀ, ਪਰ ਜੇ ਉਹਨਾਂ ਦੇ ਬੇਟੇ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਤਾਂ ਉਹ ਪਾਰਟੀ ਨਾਲ ਨਹੀਂ ਬਲਕਿ ਆਪਣੇ ਬੇਟੇ ਨਾਲ ਖੜਨਗੇ।
ਕਦੇ ਵੀ ਪਰਿਵਾ- ਰਾਜਨੀਤੀ ਵਾਸਤੇ ਪਰਿਵਾਰ ਨਹੀਂ ਤੋੜਿਆ ਜਾ ਸਕਦਾ। ਅਗਰ ਜੇ ਮੁੰਡਾ ਆਜ਼ਾਦ ਚੋਣ ਲੜਦਾ ਹੈ ਤਾਂ ਧੀਮਾਨ ਉਹਦੇ ਨਾਲ ਹੋ।
ਉਧਰ Congress ਪਾਰਟੀ ਤੋਂ ਵਾਲਮੀਕੀ ਸਮੁਦਾਇ ਵੀ ਨਾਰਾਜ਼ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਬੈਠਕਾਂ ਤੋਂ ਬਾਅਦ ਅਜੇ ਤੱਕ ਵਾਲਮੀਕੀ ਸਮੁਦਾਇ ਦੇ ਕਿਸੇ ਵੀ ਆਗੂ ਨੂੰ ਟਿਕਟ ਨਹੀਂ ਦਿੱਤੀ ਗਈ। ਇਸ ਨੂੰ ਲੈ ਕੇ ਡਾਕਟਰ ਰਾਜਕੁਮਾਰ ਵੇਰਕਾ ਦਾ ਕਹਿਣਾ ਹੈ ਕਿ ਸਾਰਿਆਂ ਨੂੰ ਟਿਕਟ ਨਹੀਂ ਦਿੱਤੀ ਜਾ ਸਕਦੀ, ਪਰ ਸਰਕਾਰ ਇੱਕ ਵੱਡੇ ਤੰਤਰ ਦੇ ਤਹਿਤ ਕੰਮ ਕਰ ਰਹੀ ਹੈ ਅਤੇ ਵਾਲਮੀਕੀ ਸਮੁਦਾਇ ਦੇ ਆਗੂਆਂ ਨੂੰ ਵੀ ਐਡਜਸਟ ਕੀਤਾ ਜਾਏਗਾ।
ਬੇਮੌਸਮੇ ਮੀਂਹ ਅਤੇ ਹਨੇਰੀ ਝੱਖੜ ਕਾਰਨ ਕਿਸਾਨਾਂ ਦੀਆਂ ਖੜੀਆਂ ਕਣਕ ਦੀਆਂ ਫਸਲਾਂ ਵਿਛ ਗਈਆਂ ਨੇ। ਮੌਸਮ ਦੀ ਇਸ ਮਾਰ ਕਾਰਨ ਅੰਨਦਾਤਾ, ਜਿਹੜਾ ਪਹਿਲਾਂ ਵੀ ਵਿੱਤੀ ਸੰਕਟ ਦਾ ਸ਼ਿਕਾਰ ਹੈ, ਹੋਰ ਵੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਫਸਲ ਦਾ ਮੁਆਵਜ਼ਾ ਸਰਕਾਰ ਵੱਲੋਂ ਘੋਸ਼ਿਤ ਕੀਤਾ ਜਾਵੇ, ਵਰਨਾ ਪਹਿਲਾਂ ਹੀ ਤੰਗਹਾਲੀ ਦਾ ਸ਼ਿਕਾਰ ਕਿਸਾਨ ਹੋਰ ਵੀ ਮੰਦਹਾਲੀ ਦਾ ਸ਼ਿਕਾਰ ਹੋ ਜਾਵੇਗਾ।
ਇਹਦੇ ਕਰਕੇ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ, ਜੋ ਵੀ ਸਰਕਾਰ ਨੂੰ ਚਾਹੀਦਾ ਵਾ ਤੇ ਜ਼ਿਮੀਂਦਾਰ ਬਾਰੇ ਸੋਚੇ।
ਅੰਮ੍ਰਿਤਸਰ ਵਿੱਚ ਦਿਨ ਬ ਦਿਨ ਵਾਪਰਨ ਵਾਲੀਆਂ ਲੁੱਟ-ਖੋਹ ਦੀਆਂ ਘਟਨਾਵਾਂ ਘਟਣ ਦੀ ਬਜਾਏ ਵਧਦੀਆਂ ਜਾ ਰਹੀਆਂ ਨੇ। ਬੀਤੀ ਦੇਰ ਸ਼ਾਮ ਵੀ ਮਜੀਠਾ ਰੋਡ ਦੇ ਉੱਤੇ ਕੁਝ ਲੁਟੇਰਿਆਂ ਨੇ ਸ਼ਰਾਬ ਦੇ ਠੇਕੇ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੇ ਉੱਤੇ ਅੰਨ੍ਹੇਵਾਹ ਗੋਲੀਬਾਰੀ ਕਰਕੇ ਉਹਨਾਂ ਤੋਂ ਪੈਸੇ ਲੁੱਟ ਲਏ। ਗੋਲੀਬਾਰੀ ਦੌਰਾਨ ਠੇਕੇ ਤੇ ਕੰਮ ਕਰਨ ਵਾਲੇ ਦੋ ਕਰਿੰਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਦਕਿ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਆਏ ਦਿਨ ਵਾਪਰ ਰਹੀਆਂ ਲੁੱਟ ਦੀਆਂ ਵਾਰਦਾਤਾਂ ਪੁਲਿਸ ਦੇ ਸੁਰੱਖਿਆ ਤੰਤਰ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਰਹੀਆਂ ਨੇ।
ਇਹੋ ਜਿਹੀ ਵਾਰਦਾਤਾਂ ਹੋਣਾ, ਇਲੈਕਸ਼ਨ ਕੋਡ ਲੱਗਾ ਹੈ ਤੇ ਪੁਲਿਸ ਨੇ ਵੈਪਨ ਸਾਰੇ ਜਮ੍ਹਾਂ ਕਰਾਏ ਹੁੰਦਾ, ਫਿਰ ਵੀ ਸ਼ਰੇਆਮ ਇੱਥੇ ਗੋਲੀਆਂ ਚੱਲ ਰਹੀਆਂ। ਇਹ ਪੁਲਿਸ ਨਾਕਾ ਲਾਗੇ ਲੱਗਾ ਹੋਵੇ ਤਾਂ ਸੌ ਮੀਟਰ ਦੀ ਦੂਰੀ ਤੇ ਨਾਕਾ ਲੱਗਾ, ਤੁਸੀਂ ਉਹ ਨਾਕਾ ਵੇਖ ਸਕਦੇ ਹੋ। ਇਹ ਪੁਲਿਸ ਦੀ ਬਹੁਤ ਹੀ ਨਿਗਲੈਕਸੀ ਹੈ ਵੀ ਇਹ ਸ਼ਰੇਆਮ ਇਹ ਅਠਾਸੀ ਫੁੱਟ ਰੋਡ ਤੋਂ ਵੀ ਹੁਣ ਸਾਡੀ ਰੋਡ ਬਹੁਤ ਜ਼ਿਆਦਾ ਘਾਤਕ ਬਣਦੀ ਜਾ ਰਹੀ ਹੈ।
ਕਿਹੜੀ ਦੁਕਾਨ ਸੀ ਉਹਦੇ?
ਜੋ ਹੁਣ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਤੇ ਸੀ, ਚਾਰ ਵਿਅਕਤੀ,
ਮੂੰਹ ਮਾ ਬੰਨੇ ਹੋਏ ਸਰ, ਇਹਨਾਂ ਨੇ ਮੂੰਹ ਬੰਨੇ ਸੀਗੇ
ਇਹਨਾਂ ਮੂੰਹ ਬੱਧੇ ਖੁੱਲੇ?
ਇਹਨਾਂ ਨੇ ਮੂੰਹ ਢਕੇ ਹੋਏ ਸੀ।
ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਕੋਈ ਸਾਹਮਣੇ?
ਅਸੀਂ ਉਹਦੇ ਬਾਰੇ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ।